ਸਤਿ ਸ਼੍ਰੀ ਅਕਾਲ ਜੀ, ਮੈਂ ਦਰਸ਼ਨ ਕੌਰ ਬਦਾਦਪੁਰ, ਤੁਸੀਂ ਦੇਖ ਰਹੇ ਹੋ ਬੀਬੀਸੀ International Radio। ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ, ਜੋ ਕਿ ਸ਼੍ਰੋਮਣੀ ਅਕਾਲੀ ਦਲ ਇੱਥੇ ਮੰਗ ਪੱਤਰ ਦੇਣ ਲਈ ਪਹੁੰਚਿਆ, ਜੋ ਕਿ ਰਾਮਗੜ੍ਹੀਆ ਬੁੰਗਾ ਢਾਉਣ ਦੀ ਪਲੈਨਿੰਗ ਜੋ ਰਚੀ ਜਾ ਰਹੀ ਹੈ ਤੇ ਆਪਾਂ ਪ੍ਰਧਾਨ ਸਾਹਿਬ ਨਾਲ ਗੱਲਬਾਤ ਕਰਾਉਂਦੇ ਆ। ਲਾਈਵ ਤਸਵੀਰਾਂ ਤੁਸੀਂ ਅੰਮ੍ਰਿਤਸਰ ਤੋਂ ਦੇਖ ਰਹੇ ਹੋ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ SGPC ਦੇ ਦਫ਼ਤਰ ਦਿੱਤਾ ਮੰਗ ਪੱਤਰ। ਇਤਿਹਾਸਕ ਇਮਾਰਤ ਬੁੰਗਾ ਰਾਮਗੜ੍ਹੀਆ ਨੂੰ ਨਾ ਢਾਹਿਆ ਜਾਵੇ। ਕਾਫੀ ਲੰਬੇ ਸਮੇਂ ਤੋਂ ਖਾਲਸਾ ਪੰਥ ਨਾਲ ਸੰਬੰਧਿਤ ਇਤਿਹਾਸਕ ਗੁਰੂ ਘਰਾਂ, ਯਾਦਗਾਰਾਂ, ਇਮਾਰਤਾਂ ਆਦਿ ਦੀ ਪੁਰਾਤਨ ਦਿੱਖ ਨੂੰ ਖਤਮ ਕਰਨ ਲਈ ਫਿਰਕੂ ਸੰਗਠਨ RSS ਸਾਜ਼ਿਸ਼ਾਂ ਰਚਦੇ ਆ ਰਹੇ ਹਨ। ਸਾਡੀ ਕੌਮ ਧਾਰਮਿਕ ਸੰਸਥਾ SGPC ਦੇ ਅਧਿਕਾਰੀ ਜਾਂ ਅਹੁਦੇਦਾਰਾਂ ਦਾ ਸਹਿਯੋਗ ਮਿਲ ਰਿਹਾ ਹੈ। ਇਹੀ ਵਜ੍ਹਾ ਕਰਕੇ ਕਿ ਸਾਡੇ ਇਤਿਹਾਸ ਵਿੱਚ ਉਪਰੋਕਤ ਗੁਰੂ ਘਰਾਂ, ਯਾਦਗਾਰਾਂ ਵਿੱਚ ਤਬਦੀਲੀਆਂ ਕੀਤੀਆਂ ਜਾ ਰਹੀਆਂ ਹਨ। ਇਮਾਰਤਾਂ ਨਾ ਢਾਈਆਂ ਜਾਣ, ਇਸ ਸੰਬੰਧੀ ਦਿੱਤਾ ਗਿਆ ਮੰਗ ਪੱਤਰ। ਦਫ਼ਤਰ ਸਕੱਤਰ ਹਰਬੀਰ ਸਿੰਘ ਸੰਧੂ। ਇਹ ਮੰਗ ਪੱਤਰ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਨੰਗਲ ਦੀ ਅਗਵਾਈ ਹੇਠ ਦਿੱਤਾ ਗਿਆ। ਮੌਕੇ ਤੇ ਹਾਜ਼ਰ ਰਹੇ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਸ਼ਹਿਰੀ ਦਵਿੰਦਰ ਸਿੰਘ ਫਤਾਹਪੁਰ, ਮੀਤ ਪ੍ਰਧਾਨ ਨੱਥਾ ਸਿੰਘ ਬਾਬਾ ਬਕਾਲਾ, ਹਲਕਾ ਮਜੀਠਾ ਪ੍ਰਧਾਨ ਕੁਲਵੰਤ ਸਿੰਘ ਕੋਟਲਾ ਗੁੱਜਰਾਂ, ਮੀਤ ਪ੍ਰਧਾਨ ਸ਼ਹਿਰੀ ਪ੍ਰਿਤਪਾਲ ਸਿੰਘ, ਇਸਤਰੀ ਵਿੰਗ ਜਨਰਲ ਸਕੱਤਰ ਬੀਬੀ ਦਰਸ਼ਨ ਕੌਰ ਬਦਾਦਪੁਰ, ਦਿਲਪ੍ਰੀਤ ਸਿੰਘ ਰਣਜੀਤ ਵੈਨਿਊ, ਬਾਬਾ ਰਣਜੀਤ ਸਿੰਘ ਖਜ਼ਾਨਾ ਗੇਟ, ਸੁਖਪ੍ਰੀਤ ਸਿੰਘ ਰਣਜੀਤ ਵੈਨਿਊ, ਗੁਰਬਾਜ ਸਿੰਘ ਤੇ ਹੋਰ ਸਾਥੀ ਮੌਜੂਦ ਸਨ। ਆਓ ਦੇਖਦੇ ਹਾਂ ਬੀਬੀ ਦਰਸ਼ਨ ਕੌਰ ਬਦਾਦਪੁਰ ਦੀ ਪੂਰੀ ਰਿਪੋਰਟ।
ਹੋਰ ਵੀ ਸਿੰਘ ਸਾਹਿਬ ਨਾਲ ਗੱਲ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਵੰਤ ਸਿੰਘ ਕੋਟਲਾ ਗੁੱਜਰਾਂ, ਹਲਕਾ ਮਜੀਠਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਅੱਜ ਆਪਾਂ ਇੱਥੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੂੰ ਦੇਣ ਆਏ ਸਾਂ ਮੰਗ ਪੱਤਰ ਕਿ ਇਮਾਰਤਾਂ ਦੇ ਨਾਲ ਛੇੜਛਾੜ ਹੋ ਰਹੀ ਆ। ਤੇ ਮੈਂ ਸਿੱਖ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਯਾਰ ਤੁਸੀਂ ਜਾਗੋ, ਸੁੱਤੇ ਕਿਉਂ ਜੇ? ਕਿ ਆਪਾਂ ਰੋਜ਼ ਅਰਦਾਸ ਕਰਦੇ ਹਾਂ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ, ਰੋਜ਼ ਅਰਦਾਸ ਕਰਦੇ ਹਾਂ। ਫਿਰ ਇਹ ਵੀ ਕਹਿੰਦੇ ਆ ਕਿ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਉਣ ਦਾ ਜ਼ਿਕਰ ਵੀ ਆਉਂਦਾ ਵਾ। ਨਾਮਦਾਨ ਸਾਰੀ ਅਰਦਾਸ ਕਿੰਨੀ ਵੱਡੀ ਹੈ ਕਿ ਉਹ ਜਿਹੜੀ ਸਾਰੀ ਅਰਦਾਸ ਹੈ ਸਾਨੂੰ ਮੀਰੀ ਪੀਰੀ ਦੇ ਸਿਧਾਂਤਾਂ ਨਾਲ ਜੋੜਦੀ ਹੈ, ਸਾਨੂੰ ਸਾਡੇ ਗੁਰੂਆਂ ਨਾਲ ਜੋੜਦੀ ਆ, ਤੇ ਉਹ ਜਿਹੜੀ ਸਾਰੀ ਅਰਦਾਸ ਹੈ ਉਹ ਚੜ੍ਹਦੀ ਕਲਾ ਦਾ ਪ੍ਰਤੀਕ ਆ। ਅੱਜ ਸ਼੍ਰੋਮਣੀ ਕਮੇਟੀ ਜਿਹੜੀ ਜਿਨ੍ਹਾਂ ਦਾ ਇੱਥੇ ਕਬਜ਼ਾ ਵਾ, ਇਹ ਸਾਡੀਆਂ ਜਿੰਨੀਆਂ ਸਿੱਖ ਇਮਾਰਤਾਂ ਨੇ ਉਹਨਾਂ ਨੂੰ ਢਾਈ ਜਾ ਰਹੇ ਨੇ। ਸਾਡੀ ਸਿੱਖੀ ਦਾ ਪ੍ਰਚਾਰ ਜਿਹੜਾ ਇਹਨਾਂ ਨੇ ਕਰਨਾ ਸੀਗਾ, ਜਿੱਥੇ ਆਪਾਂ ਰੋਜ਼ ਅਰਦਾਸ ਵੀ ਕਰਦੇ ਹਾਂ ਕਿ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਹੁਣ ਮੋਨੇ ਬੰਦੇ ਵੀ ਹੈਗੇ ਆ ਜਿਹੜੇ ਅਰਦਾਸ ਕਰਦੇ ਆ, ਪਰ ਖੁਦ ਉਹਨਾਂ ਦੇ ਦਾੜ੍ਹੀ ਕੇਸ ਨਹੀਂ ਹੁੰਦੇ। ਸੋ ਇਸ ਕਰਕੇ ਵੇਖੋ ਸਾਡੀ ਸਿੱਖੀ ਦੇ ਵਿੱਚ ਕਿੰਨੀ ਗਿਰਾਵਟ ਆ ਗਈ। ਇੱਧਰ ਈਸਾਈ ਬਣਦੇ ਜਾ ਰਹੇ ਆ, ਉੱਧਰ ਡੇਰਾਵਾਦੀ ਤਾਕਤ ਨਾਲ ਜੁੜ ਰਹੇ ਆ। ਸੋ ਸ਼੍ਰੋਮਣੀ ਕਮੇਟੀ ਹੀ ਜਿਹੜੀ ਆ ਸਾਰੀ ਬਾਦਲਾਂ ਦੀ ਝੋਲੀ 'ਚ ਪੈ ਕੇ ਇਹ ਜ਼ਿੰਮੇਵਾਰ ਆ ਕਿ ਸਾਡੀਆਂ ਵੇਖੋ ਤਰਨਤਾਰਨ ਦੇ ਵਿੱਚ ਆਪਾਂ ਉੱਥੇ ਲਾਏ 69 ਦਿਨ ਸਾਡਾ ਮੋਰਚਾ ਲੱਗਾ ਰਿਹਾ।
69 ਦਿਨ ਮੋਰਚਾ ਲੱਗਾ ਉੱਥੇ ਤਰਨਤਾਰਨ। ਉਹ ਤਰਨਤਾਰਨ ਵਾਲੀ ਦਰਸ਼ਨੀ ਡਿਉਢੀ ਜਿਹੜੀ ਕੰਵਰ ਨੌ ਨਿਹਾਲ ਸਿੰਘ ਨੇ ਬਣਾਈ ਸੀ, ਉਹ ਵੀ ਢਾਹ ਕੇ ਤਹਿਸ ਨਹਿਸ ਕਰ ਦਿੱਤੀ। ਪਰ ਜਿਹੜੇ ਸਾਡੇ ਉੱਥੇ ਹੈਗੇ ਸੀਗੇ ਪ੍ਰਧਾਨ ਤਰਨਤਾਰਨ ਵਾਲੀ ਕਮੇਟੀ ਦੇ।
ਹਾਂਜੀ, ਆਪਾਂ ਕਰਾਉਂਦੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੀ ਨਾਲ ਗੱਲ, ਜੋ ਕਿ ਇੱਥੇ ਮੰਗ ਪੱਤਰ ਦੇਣ ਪਹੁੰਚੇ ਆ, ਤੇ ਆਓ ਗੱਲਬਾਤ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ ਬਾਬਾ ਜੀ, ਜੋ ਅੱਜ ਮੰਗ ਪੱਤਰ ਦਿੱਤਾ, ਕਾਹਦੇ ਸੰਬੰਧ ਦੇ ਵਿੱਚ ਦਿੱਤਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰੀਕ ਸਿੰਘ ਜੀ ਨੰਗਲ, ਜ਼ਿਲ੍ਹਾ ਪ੍ਰਧਾਨ ਅਕਾਲੀ ਦਲ ਅੰਮ੍ਰਿਤਸਰ। ਸਾਰਾ ਅੰਮ੍ਰਿਤਸਰ ਦੀ ਜਿੰਨੀ ਵੀ ਜਥੇਬੰਦੀ ਆ, ਉਹਨਾਂ ਨੇ ਮੰਗ ਪੱਤਰ ਰਜਿੰਦਰ ਸਿੰਘ ਧਾਮੀ, ਜੋ SGPC ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਮੰਗ ਪੱਤਰ ਦਿੱਤਾ ਗਿਆ। ਮੰਗ ਪੱਤਰ ਦੀ ਮੇਨ ਮਕਸਦ ਇਹ ਹੈ ਕਿ ਪਿਛਲੇ ਸਮਿਆਂ ਦੇ ਵਿੱਚ 3 ਸਾਲ ਹੋ ਗਏ ਨੇ, ਜੋ ਤਰਨਤਾਰਨ ਦੀ ਡਿਉਢੀ ਸੀ ਦਰਬਾਰ ਸਾਹਿਬ ਦੀ, ਉਹ ਕੰਵਰ ਨੌ ਨਿਹਾਲ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਨੇ ਬਣਾਈ ਸੀ। ਨਾਲ ਉੱਥੇ ਬਹੁਤ ਵਧੀਆ ਉਹ ਬਣਾਏ ਸਨ, ਜਿਵੇਂ ਇੱਥੇ ਅਕਾਲੀ ਫੂਲਾ ਸਿੰਘ ਦਾ ਬੁਰਜ ਹੈ, ਇਸ ਤਰ੍ਹਾਂ ਉੱਥੇ ਵੀ ਕਾਰ ਸੇਵਾ ਦੇ ਨਾਂ ਦੇ ਵਿੱਚ ਉਹ ਡਿਉਢੀ ਜਿਹੜੀ ਆ ਢਾਹ ਦੇਣ ਲੱਗੇ ਸੀ। ਸਾਡੇ ਕੁਲਵੰਤ ਸਿੰਘ ਜੀ ਹੁਣੀ ਖਲੋਤੇ ਨੇ, ਉਸ ਵੇਲੇ ਜ਼ਿਲ੍ਹਾ ਪ੍ਰਧਾਨ ਕਰਮ ਸਿੰਘ ਭੋਈਆਂ, ਉਹਨਾਂ ਨੂੰ ਦਫ਼ਤਰ ਵੱਲੋਂ, ਮਾਨ ਸਾਹਿਬ ਵੱਲੋਂ ਤੇ ਪਾਰਟੀ ਵੱਲੋਂ ਹੁਕਮ ਕੀਤਾ ਗਿਆ ਕਿ ਡਿਉਢੀ ਡੱਕੋ। ਉਹ ਫਿਰ ਡੱਕੀ ਗਈ। 3 ਸਾਲ ਹੋ ਗਏ ਨੇ। ਹੁਣ ਪਤਾ ਲੱਗਾ ਹੈ ਕਿ ਉਹਨਾਂ ਨੇ ਆਗਿਆ ਲਈ ਹੈ ਕਿ ਇਹਨੂੰ ਅਸੀਂ ਮੁਰੰਮਤ ਕਰਾਂਗੇ। ਇਸ ਤਰ੍ਹਾਂ ਹੀ ਜੋ ਰਾਮਗੜ੍ਹੀਆ ਇੱਕ ਜੱਸਾ ਸਿੰਘ ਜੀ ਹੋਏ ਨੇ, ਬੜੇ ਸੂਰਬੀਰ ਯੋਧੇ ਹੋਏ ਨੇ, ਜੱਸਾ ਸਿੰਘ ਆਹਲੂਵਾਲੀਆ ਵੀ ਹੋਏ ਨੇ, ਇੱਕ ਜੱਸਾ ਸਿੰਘ ਰਾਮਗੜ੍ਹੀਆ, ਉਹਨਾਂ ਦਾ ਇੱਥੇ ਬੁੰਗਾ ਹੈ, ਜੋ ਪਰਸੋਂ ਖਬਰ ਗਈ ਹੈ ਕਿ ਉਹਦਾ ਜਿਹੜਾ ਇਤਿਹਾਸ ਹੈ ਬਦਲਣ ਵਾਸਤੇ ਲਾਹ ਦਿੱਤਾ ਗਿਆ ਹੈ। ਇਹ ਹੋ ਸਕਦਾ ਹੈ ਕਿ ਉਹ ਰਾਮਗੜ੍ਹੀਆ ਬੁੰਗਾ ਜਿਹੜਾ ਉਹਨੂੰ ਨੁਕਸਾਨ ਵੀ ਪਹੁੰਚਾਇਆ ਜਾਏ। ਇਹ ਜੋ RSS ਇਸ ਵੇਲੇ ਕੰਮ ਕਰ ਰਹੀ ਆ ਸ਼੍ਰੋਮਣੀ ਕਮੇਟੀ ਦੇ ਮਗਰ, ਉਹ ਸਿੱਖ ਇਤਿਹਾਸ ਜਿਹੜਾ ਉਹਨੂੰ ਖਤਮ ਕਰਨ ਦੇ ਸਾਰੇ ਉਪਰਾਲੇ ਹੋ ਰਹੇ ਨੇ। ਬਹੁਤ ਸਾਰੀਆਂ ਇਮਾਰਤਾਂ, ਮਾਤਾ ਗੁਜਰ ਕੌਰ ਜੀ ਦਾ ਬੁਰਜ, ਜਿਵੇਂ ਲਾ ਲਓ ਤੁਸੀਂ ਮਾਤਾ ਆਪਣਾ ਸੁਲੱਖਣੀ ਜੀ ਦਾ ਚੁੱਲ੍ਹਾ, ਗੁਰੂ ਨਾਨਕ ਸਾਹਿਬ ਦੀ ਭੈਣ ਜੋ ਬੀਬੀ ਨਾਨਕੀ, ਉਹਨਾਂ ਦਾ ਚੁੱਲ੍ਹਾ, ਇਹ ਸਾਰੀਆਂ ਇਮਾਰਤਾਂ ਅੱਗੇ ਜਿਹੜੀਆਂ ਉਹ ਖਰਾਬ ਕਰ ਦਿੱਤੀਆਂ ਨੇ। ਬੰਦੇ ਬਹਾਦਰ ਦਾ ਜੋ ਜਿੱਥੋਂ ਬੰਦਾ ਬਹਾਦਰ ਤੇ ਗੁਰਦਾਸ ਗੜ੍ਹੀ ਦੇ ਵਿੱਚੋਂ ਫੜਿਆ, ਉਹਨਾਂ ਦੀ ਵੀ ਜਿਹੜੀ ਇਮਾਰਤ ਹੈ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ, ਬਦਲਿਆ ਗਿਆ। ਸ਼੍ਰੋਮਣੀ ਅਕਾਲੀ ਦਲ ਇਹ ਗੱਲ ਕਰਦਾ ਹੈ ਕਿ ਸਾਡੇ ਜਿਹੜੇ ਵੱਡ ਵਡੇਰੇ, ਸਾਡੇ ਤਿੰਨ ਵਾਰੀ ਰਾਜ ਇੱਥੇ ਸਿੱਖਾਂ ਦਾ ਆਇਆ, ਸਾਡੀਆਂ ਰਾਜਨੀਤਿਕ ਨਿਸ਼ਾਨੀਆਂ, ਸਾਡੇ ਸੂਰਬੀਰ ਯੋਧਿਆਂ ਦੀਆਂ ਨਿਸ਼ਾਨੀਆਂ, ਇਹ ਨਹੀਂ ਅਸੀਂ ਢਾਉਣ ਦੇਣੀਆਂ ਚਾਹੁੰਦੇ। ਇਸ ਕਰਕੇ ਮੰਗ ਪੱਤਰ ਦਿੱਤਾ ਗਿਆ। ਅਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਸੁਚੇਤ ਕੀਤਾ ਕਿ ਐਵੇਂ ਭੁਲੇਖੇ 'ਚ ਨਾ ਇਹ ਤੁਰਿਆ ਫਿਰੀਂ ਕਿ RSS ਦੇ ਦਬਾਅ ਦੇ ਥੱਲੇ ਕਿਤੇ ਇਮਾਰਤਾਂ ਨੂੰ ਨੁਕਸਾਨ ਪਿਆ। ਅੰਮ੍ਰਿਤਸਰ ਅਕਾਲੀ ਦਲ ਇਹ ਨਹੀਂ ਕੰਮ ਕਰਨ ਦੇਗਾ। ਇਹ ਬੇਨਤੀ ਹੈ ਜੀ।
ਬਾਬਾ ਜੀ, ਜੇ ਉਹ
ਡੇਰਾਵਾਦੀ ਤਾਕਤ ਨਾਲ ਜੁੜਦੇ ਆ। ਸੋ ਸ਼੍ਰੋਮਣੀ ਕਮੇਟੀ ਹੀ ਜਿਹੜੀ ਆ ਸਾਰੀ ਬਾਦਲਾਂ ਦੀ ਝੋਲੀ 'ਚ ਪੈ ਕੇ ਇਹ ਜ਼ਿੰਮੇਵਾਰ ਆ ਕਿ ਸਾਡੀਆਂ ਵੇਖੋ ਤਰਨਤਾਰਨ ਦੇ ਵਿੱਚ ਆਪਾਂ ਉੱਥੇ ਲਾਏ 69 ਦਿਨ ਸਾਡਾ ਮੋਰਚਾ ਲੱਗਾ ਰਿਹਾ, 69 ਦਿਨ ਮੋਰਚਾ ਲੱਗਾ ਉੱਥੇ ਤਰਨਤਾਰਨ। ਉਹ ਤਰਨਤਾਰਨ ਵਾਲੀ ਦਰਸ਼ਨੀ ਡਿਉਢੀ ਜਿਹੜੀ ਕੰਵਰ ਨੌ ਨਿਹਾਲ ਸਿੰਘ ਨੇ ਬਣਾਈ ਸੀ, ਉਹ ਵੀ ਢਾਹ ਕੇ ਤਹਿਸ ਨਹਿਸ ਕਰ ਦਿੱਤੀ। ਪਰ ਜਿਹੜੇ ਸਾਡੇ ਉੱਥੇ ਹੈਗੇ ਸੀਗੇ ਪ੍ਰਧਾਨ ਤਰਨਤਾਰਨ ਵਾਲੀ ਕਮੇਟੀ ਦੇ, ਉਹ ਪ੍ਰਧਾਨ ਜਿਹੜੇ ਸੀਗੇ ਉਹ ਸਾਨੂੰ ਉੱਤੇ ਚੜ੍ਹਨ ਨਹੀਂ ਸੀ ਦਿੰਦੇ। ਪਰ ਇੱਕ ਦਿਨ ਮੈਂ ਮੀਂਹ ਬੜਾ ਪੈਣ ਡਿਆ ਤੇ ਤੇੜਾਂ ਪਈਆਂ ਸੀ, ਮੈਂ ਕਿਹਾ ਪ੍ਰਧਾਨ ਸਾਹਿਬ ਤੁਸੀਂ ਮੁੜ ਕੇ ਬਹਾਨਾ ਬਣਾਉਣਾ ਵੀ ਇਹਨੂੰ ਢਾਉਣਾ ਹੀ ਪੈਣਾ ਵਾ, ਇਹਦੇ ਤੇ ਤਰਪਾਲ ਪਾਓ। ਜ਼ੋਰ ਦੇ ਕੇ ਉਹਨਾਂ ਕੋਲ ਮੈਂ ਜਦੋਂ ਤਰਪਾਲ ਪਵਾਈ ਤੇ ਮੈਂ ਜਾ ਕੇ ਇਮਾਰਤ ਦੇ ਦਰਸ਼ਨੀ ਡਿਉਢੀ ਦੇ ਉੱਤਲੇ ਬੰਨੇ ਜਦੋਂ ਮੈਂ ਜਾ ਕੇ ਵੇਖਿਆ, ਮੇਰੀਆਂ ਭੁੱਬਾਂ ਨਿਕਲ ਆਈਆਂ। ਤੁਸੀਂ ਹੁਣ ਵੀ ਮੈਂ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਤਰਨਤਾਰਨ ਵਾਲੀ ਦਰਸ਼ਨੀ ਡਿਉਢੀ ਆ, ਉਹ ਸਿੱਖ ਸੰਗਤਾਂ ਪੂਰੀ ਜਿੱਦ ਕਰਨ ਤੇ ਆਪਾਂ ਉੱਤੋਂ ਚੜ੍ਹ ਕੇ ਕਰੀ ਵੇਖਣੀ ਆ। ਜੇ ਤਰਨਤਾਰਨ ਵਾਲੀ ਦਰਸ਼ਨੀ ਡਿਉਢੀ ਉੱਤੋਂ ਸਿੱਖ ਸੰਗਤਾਂ ਜਾ ਕੇ ਵੇਖਣਗੀਆਂ ਤੇ ਜ਼ਰੂਰ ਸ਼੍ਰੋਮਣੀ ਕਮੇਟੀ ਦੇ ਦੁਆਲੇ ਹੋਣਗੀਆਂ, ਜ਼ਰੂਰ ਬਾਦਲਾਂ ਦੇ ਦੁਆਲੇ ਹੋਣਗੀਆਂ ਕਿ ਉਹਦੇ ਵਿੱਚ ਜਿਹੜਾ ਕਲਾਕ੍ਰਿਤੀ ਕੀਤੀ ਗਈ ਆ ਉਹ ਇੰਜ ਲੱਗਦੀ ਸੀ ਜਿੱਦਾਂ ਅੱਜ ਹੀ ਕੀਤੀ ਹੋਵੇ। 200-300 ਸਾਲ ਪੁਰਾਣੀ ਕਲਾਕ੍ਰਿਤੀ ਜਿਹੜੀ ਉਹ ਇੰਜ ਲੱਗਦੀ ਸੀ ਜਿਵੇਂ ਹੁਣੇ।
ਅੱਜ ਜਿਹੜਾ ਕਹਿਣ ਦਾ ਮਕਸਦ ਹੈ ਕਿ ਇਹ ਸਭ ਕੁਝ ਜਿਹੜਾ ਚੇਂਜ ਕੀਤਾ ਜਾ ਰਿਹਾ ਵਾ, ਅੱਜ ਜੋ ਤੁਸੀਂ ਪਹੁੰਚੇ ਆ ਉਹ ਕਾਹਦੇ ਸੰਬੰਧ ਦੇ ਵਿੱਚ ਜਿਹੜਾ ਇੱਥੇ ਚੇਂਜ ਕਰਨ ਦੀ ਪਲਾਨ ਕੀਤੀ ਜਾ ਰਹੀ ਹੈ?
ਇੱਥੇ ਇੱਕ ਵੀਡੀਓ ਪਾਈ ਸੀਗੀ ਰਾਮਗੜ੍ਹੀਏ ਬਰਾਦਰੀ ਦੇ ਸਿੱਖ ਨੇ, ਉਹਨੇ ਆਖਿਆ ਸੀ ਕਿ ਮਤਲਬ ਕਿ ਇੱਥੇ ਜਿਹੜੀਆਂ ਰਾਮਗੜ੍ਹੀਆ ਬੁੰਗਾ ਵਾ, ਉਹਦੇ ਜਿਹੜਾ ਇਤਿਹਾਸ ਆ, ਉਹਦਾ ਇਤਿਹਾਸ ਦਾ ਬੋਰਡ ਜਿਹੜਾ ਉਹ ਲਾਹ ਦਿੱਤਾ ਗਿਆ ਵਾ, ਇਤਿਹਾਸ ਨਾਲ ਤਰੋੜ ਮਰੋੜ ਕਰਨ ਲੱਗੇ ਆ। ਸਾਨੂੰ ਇਹ ਤੋਂ ਜ਼ਰੂਰ ਇਹ ਫਿਕਰ ਹੋਇਆ ਕਿ ਇਤਿਹਾਸ ਨਾਲ ਦੀ ਇਕੱਲਾ ਇਹਨਾਂ ਦੀਆਂ ਬਿਲਡਿੰਗਾਂ ਵੱਲ ਵੀ ਖਿਆਲ ਆ ਵੀ ਉਹ ਵੇਖੋ ਜਿੱਥੇ ਸਾਡੀ ਸੁਰੰਗ ਨਿਕਲਦੀ ਸੀ, ਜੇ ਇਹਨਾਂ ਨੇ ਉੱਤੋਂ ਉੱਤੋਂ ਢਾਲੇ ਸੀ ਬੁੰਗੇ ਤੇ ਬੁੰਗੇ ਤੇ ਥੱਲੇ ਉਹਦੇ ਰਹਿ ਜਾਂਦੇ ਨਾ, ਜੇ ਜ਼ਿਮੀਂਦਾਰ ਕਮਾਦ ਬੀਜਦਾ ਮੰਨ ਲਓ, ਤੇ ਗੰਨੇ ਜਿਹੜੇ ਆ ਉਹ ਥੱਲੇ ਉੱਗਦੇ ਤੇ ਫੇਰ ਦੁਬਾਰਾ ਹੈਗੇ ਨਾ। ਸੋ ਕਹਿਣ ਦਾ ਮੇਰਾ ਭਾਵ ਕਿ ਜਿਹੜਾ ਜ਼ਮੀਨ ਦੇ ਵਿੱਚ ਸਾਡੀਆਂ ਜਿੰਨਾ ਵੀ ਇਹਦੇ ਵਿੱਚ ਗੁਰੂ ਸਾਹਿਬਾਂ ਨੇ ਉਦੋਂ ਦਾ ਸਿਸਟਮ ਬਣਾਇਆ ਜਾਂ ਉਹ ਥੱਲੇ ਕਿੰਨੀਆਂ ਕੁ ਸੁਰੰਗਾਂ ਆ ਜੋ ਗੁਰੂ ਰਾਮਦਾਸ ਸਾਹਿਬ ਆਪ ਜਾਣਦੇ ਆ, ਉੱਥੋਂ ਜਿਹੜੀ ਨਿਕਲੀ ਸੁਰੰਗ ਜਾਂ ਉਹਦੇ ਤੇ ਬੁੰਗਾ ਸੀਗਾ ਉੱਥੇ ਬੱਸ ਕਰਦੇ। ਇਹਨਾਂ ਨੂੰ ਬਥੇਰਾ ਹੋਰ ਕਿਤੇ ਥਾਂ ਨਹੀਂ ਦਿਸਿਆ, ਬਾਹਰਲੇ ਬੰਨੇ ਕਿਸ ਤਰ੍ਹਾਂ ਖੁੱਲ੍ਹਮ ਖੁੱਲ੍ਹਾ ਕਰ ਦਿੱਤਾ, ਉੱਥੇ ਬਣਾ ਲੈਂਦੇ ਜਿਹੜੀ ਵੀ ਚੀਜ਼ ਬਣਾਉਣੀ ਸੀ। ਸੋ ਇਹਨਾਂ ਨੇ ਇਸ ਕਰਕੇ ਜਿਹੜਾ ਇੱਥੇ ਤੋੜ ਭੰਨ ਕਰ ਰਹੇ ਆ ਉਹ ਠੀਕ ਨਹੀਂ ਗਾ ਹੈਗਾ। ਤੇ ਉਹ ਸੋ ਇਸ ਕਰਕੇ ਸਾਡੇ ਤੇ ਹੀ ਨਿਸ਼ਾਨੇ ਨੇ ਸਾਰੇ ਬੰਨੇ।
ਜੇ ਅੱਜ ਜੇ ਤੁਸੀਂ ਮੰਗ ਪੱਤਰ ਦਿੱਤਾ ਵਾ, ਜੇ ਸਪੋਜ਼ ਕਰ ਲਓ ਉਹਨਾਂ ਦੇ ਕੋਈ ਵੀ ਇਗਨੋਰ ਕਰਦੇ ਆ, ਤੁਸੀਂ ਉਹਦੇ ਵਾਸਤੇ ਕੀ ਅਗਾੜੀ ਉਪਰਾਲਾ ਕਰੋਗੇ?
ਅਗਲਾ ਪ੍ਰੋਗਰਾਮ ਫਿਰ ਆਪਾਂ ਉਲੀਕਾਂਗੇ, ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਹੁਕਮ ਹੋਊਗਾ ਉਸੇ ਤਰ੍ਹਾਂ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ।